ਕਵੀ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਕਾਲੂ ਤੇ ਗੁਰਦਿਆਲ ਸਿੰਘ ਬਾਈ ਨਾਲ ਪਹੁੰਚ ਚੁੱਕੇ ਆ ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਦੇਖੋ, ਅੱਜ ਵੀ ਅੱਠ ਨੌ ਦੇ ਲਗਭਗ ਗਾਵਾਂ ਲੈ ਕੇ ਆਂਦੀਆਂ ਤੇ ਉੱਨੀ ਨੂੰ ਵੀਡੀਓ ਪਾਈ ਸੀ ਬਾਈ ਉਹਨਾਂ ਦੀ, ਪਰ ਬਹਾਦਰੀ ਇਹਨਾਂ ਦੇ ਨਾਲ ਦੇ ਫਿਰ ਗਾਵਾਂ ਲਈ ਜਾਂਦੇ ਆ। ਠੀਕ ਹੈ, ਤੇ ਆਓ ਸ਼ੁਰੂ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਓਕੇ, ਹੋਰ ਸੁਣਾਓ?
ਬਸ ਠੀਕ, ਵਧੀਆ ਵਧੀਆ ਜੀ।
ਠੀਕ ਹੈ ਫਿਰ।
ਹਾਂਜੀ ਹਾਂਜੀ।
ਫਿਰ ਇੱਕ ਹੈਰਾਨੀ ਵਾਲੀ ਗੱਲ ਹੈ ਨਾ, ਗੱਲ ਤਾਂ ਫਿਰ ਬਾਈ ਤੇ ਮਾਲ ਤੁਸੀਂ ਫਿਰ ਇੰਨਾ ਹੈ ਹੈ ਹਾਂ ਹਾਂ,
ਹਾਂਜੀ, ਤੁਸੀਂ ਸ਼ਾਮੀ ਜੀ ਫੋਨ ਕੀਤਾ ਸੀ ਭਾਜੀ, ਤੁਹਾਨੂੰ ਕਿਹਾ ਵੀ ਕੋਈ ਗੱਲ ਨਹੀਂ, ਆਪੇ ਤਿਆਰੀ ਆ ਇਧਰੋਂ।
ਬਾਤ ਹੈ ਸੋਨੇ ਸਾਨੇ ਕਿ ਨਹੀਂ?
ਹਾਂ, ਰਾਤੀ ਤਿੰਨ ਵੈੜਾਂ ਫੜ ਲਈਆਂ ਸੀ ਰਾਤੀ ਭਾਜੀ।
ਚਲ ਨਿਕਲ ਜਾਈਦਾ ਟਾਈਮ ਨਾਲ ਹੀ।
ਅੱਛਾ,
ਸ਼ਾਮੀ ਰਾਤੀ ਜਦੋਂ ਤੁਹਾਡਾ ਫੋਨ ਆਇਆ, ਮੈਂ ਨਾ ਪੰਜ ਕੁ ਵਜੇ, ਸਾਢੇ ਕੁ ਪੰਜ, ਹਾਂ, ਤੇ ਰਾਤੀ ਤਿੰਨ ਵੈੜਾਂ ਫੜ ਲਈਆਂ।
ਹਾਂਜੀ ਹਾਂ, ਵਧੀਆ ਚੱਲ ਰਿਹਾ ਕੰਮ,
ਹਾਂ, ਵਧੀਆ ਵਧੀਆ।
ਤੇ ਚਾਰ ਵਜੇ ਤੇ ਮਨੇਰੇ ਆ ਜਾਈਦਾ।
ਮੌਜ ਲੱਗੀ ਪਈ।
ਮੈਂ ਨਾ ਅਮਰੀਕਾ ਹੀ ਬਣੀ ਪਈ ਇਹਦੇ।
ਅਮਰੀਕਾ ਹੀ ਆ, ਅਮਰੀਕਾ ਵੀ ਫੇਲ ਕਰਦਾ।
ਸੰਦੀਪ ਭਾਜੀ, ਬਸ ਮਹੀਨਾ ਕੁ ਹੋ ਰਿਹਾ
ਕਿਸੇ ਨੇ ਕਮੈਂਟ ਹੀ ਮਾਰਿਆ ਸੀ ਵੀਰਾਂ ਦਾ ਹੀ
ਹਾਂਜੀ,
ਤੇ
ਕਿ ਮੈਂ ਵੀ ਭਾਜੀ ਦਸ ਹਜ਼ਾਰ ਰੁਪਏ ਨਾਲ ਟਾਈਮ ਪਾਸ ਕਰ ਲੈਂਦਾ। ਆਂਦਾ ਮੈਂ ਅਮਰੀਕਾ ਰਹਿਣਾ ਵਾ, ਇਹਨੇ ਤੇ ਮੈਨੂੰ ਨਹੀਂ ਬਚਦੇ। ਮੈਂ ਤੇਰਾ ਉਹਨੂੰ ਪਤਾ ਨਹੀਂ, ਸਾਨੂੰ ਬਚ ਜਾਂਦੇ।
ਸਾਨੂੰ ਬਾਜੀ ਸਹੀ ਗੱਲ ਆ।
ਠੀਕ ਹੈ,
ਸਾਡੇ ਬਾਈ ਮਿਹਨਤੀ ਬਹੁਤ ਆ।
ਨਹੀਂ, ਮੈਂ ਕਮੈਂਟ ਕੀਤਾ ਸੀ,
ਮਿਹਨਤ ਬੜੀ ਆ ਸੰਦੀਪ
ਹੂੰ
ਮੈਂ ਫਿਰ ਸੰਦੀਪ ਭਾਜੀ ਨਾਲ ਜੁੜੋ
ਭਾਜੀ, ਖਪਾ ਵੀ ਬੜਾ।
ਹੂੰ
ਤਾਂ ਫਿਰ ਮੈਂ ਲੱਖਾਂ ਬਣਨਾ, ਲੱਖਾਂ ਬਣਨਾ ਪੈਣੇ ਆ, ਟੈਨਸ਼ਨ ਕੋ ਮੈਂ ਲੈਂਦੇ ਜੇ। ਅਮਰੀਕਾ ਤੋਂ ਆ ਜਾਓ, ਦੋ ਲੱਖ ਲਾਓ ਤੇ ਜਿੰਨੇ ਲੱਖਾਂ ਨਾਲ ਕਮਾਓ।
ਅਮਰੀਕਾ ਹੂੰ ਹਾਂ, ਸਹੀ ਗੱਲ। ਲੋੜ ਵੀ ਚਾਲੀ ਚਾਲੀ ਲੱਖ ਲਾਉਣ ਦੀ ਨਹੀਂ,
ਚਾਲੀ ਚਾਲੀ
ਹਾਂ, ਸਹੀ ਗੱਲ,
ਸਹੀ ਗੱਲ ਆ।
ਲੱਖ ਲਾਉਣ ਦੀ ਲੋੜ ਹੀ ਨਹੀਂ ਨਾ, ਸਹੀ ਗੱਲ।
ਲੋੜ ਹੀ ਨਹੀਂ ਚਾਲੀ ਲੱਖ ਲਾਉਂਦੀ ਸੰਦੀਪ ਭਾਜੀ, ਇੱਥੇ
ਨਾ ਨਾ ਨਾ, ਬਿਲਕੁਲ
ਮਿੱਟੀ ਕਰਨਾ ਵੀ।
ਦੋ ਤਿੰਨ ਲੱਖ ਹੀ ਲਾ ਲਓ, ਇੰਨਾ ਹੀ ਬੜਾ,
ਬਾਈ ਨੇ ਬਹੁਤ
ਹਾਂਜੀ ਹਾਂਜੀ।
ਉਹ ਚਾਲੀ ਲੱਖ ਵਰਗਾ ਹੀ ਆ।
ਬਸ। ਅੱਜ ਫਿਰ ਕਿੰਨੀਆਂ?
ਕਮਾਈ ਥੋੜੀ ਰੱਖ ਕੇ ਦੋ ਤਿੰਨ ਹਜ਼ਾਰ ਦੇਈ ਜਾਓ।
ਅੱਜ ਅੱਠ ਭਾਜੀ ਅੱਜ।
ਅੱਠ ਗਾਵਾਂ ਹੀ ਬਾਈਆਂ ਕੋਲ ਤੇ ਪਹਿਲੇ ਨੰਬਰ
ਪਹਿਲਾ ਨੰਬਰ ਤੂਫਾਨ ਹੀ
ਇਹ ਸੂਣ ਵਾਲੀ ਜੇ ਭਾਜੀ।
ਗੱਬਣ ਤੂਫਾਨ ਹੀ ਆ ਵਾਕਿਆ।
ਆ
ਇਹ ਕਿੰਨਾ ਟਾਈਮ ਲਊ ਬਈ
ਅਜੇ।
ਵੇਖੋ, ਇੱਕ ਦੋ ਦਿਨ ਲੈ ਜੇ ਜਾਂ ਤਿੰਨ ਦਿਨ ਲੈ ਜੇ।
ਤੇ ਕਿੰਨੇ ਦੁੱਧ ਦੀ ਗਰੰਟੀ?
ਮਤਲਬ ਭਾਜੀ ਇਹਨਾਂ ਅਠਾਈ ਕਿਲੋ ਦੁੱਧ ਚੋਇਆ ਜੇ, ਤੇ ਅੱਗੇ ਤੁਸੀਂ ਲੇਵੇ ਦੇ ਹਿਸਾਬ ਨਾਲ ਵੇਖ ਲਓ, ਕੱਢੂ ਜਾਂ ਨਾ ਕੱਢੂਗੀ।
ਅੱਛਾ, ਭੇਜੋ ਜੀ। ਲੈ ਵੀ ਹੋਰ ਮੈਂ ਕਾਟਾ ਕਰ ਆਪਣਾ ਦੇ ਛੋਟੀ ਅਰੇ ਨਾ, ਨਵੀਂ ਲਿਆ ਨਹੀਂ ਹੈ।
ਹਾਂ
ਇਹੋ ਫਿਰ ਜਾਂਦੀ ਆ।
ਇਹ ਦੇਖੋ, ਹਾਂ, ਬਾਕੀ ਵੀ ਸ਼ੰਭੂ ਥਾਂ ਤੁਹਾਨੂੰ ਵਿਖਾ ਦੇ ਕਰਾਂ ਦੀ ਤੇ ਲੇਵਾ ਬੈਠਦਾ ਬਸ ਆਪ ਹੀ ਕਰਾਈ ਪਈ ਹੈਗੇ ਇਹਨੇ।
ਹਾਂ, ਇਹ ਰੰਗ ਲੈ ਦੀ ਭਾਈ, ਜਾਨਵਰ ਵੇਖੋ ਤੁਸੀਂ, ਸਿੱਧਾ ਨਹੀਂ,
ਮੈਂ ਧੂਮ ਮਚਾ ਦੇਣੀ, ਧੂਮ ਮਚਾ ਦੇਣੀ, ਧੂਮ। ਹਾਂ,
ਅੱਜ ਪੈ ਜੂਗੀ ਧੁੱਪ ਪੂਰੀ।
ਬਾਕੀ ਧੂਮ ਮਚਾ ਦੇਣੀ ਆ।
ਬਾਕੀ ਠੰਡੀ ਠੰਡੀ ਬਹੁਤ
ਥਣ ਬੜਾ ਜ਼ਬਰਦਸਤ ਲੱਗਾ।
ਥਣ ਵੇਖ ਲਓ ਜੀ ਲੱਗਾ
ਮੈਂ ਨਾ ਵੇਲੋ ਗਾਂ।
ਅਸਾਂ ਕਈ ਦੱਸੇ ਵਾਲਾ ਸੋ
ਹਾਂਜੀ,
ਸੁੰਬਾ ਥਾਣੀ ਹੈ ਜੀ।
ਕਈ ਦੱਸਾਂ ਜੀ ਹਨਾ।
ਕਈ ਦਾ ਦਸਤਾ, ਸਹੀ ਗੱਲ ਆ।
ਹਾਂ,
ਇਹਨੂੰ ਮੋਟਰ ਵੀ ਪੰਜ ਦੀ ਲੱਗੀ ਜੇ।
ਮੋਟਰ ਪਾਈ ਪਰ ਭਾਈ ਰਿਕਾਰਡ ਹੀ ਬੰਦ ਦੁੱਧ ਨਜ਼ਾਰੇ ਹੀ ਲਊ ਜਿਹੜਾ ਕਿ ਲੈ ਗਿਆ ਕਿ ਨਹੀਂ।
ਹਾਂਜੀ, ਜਿਹੜਾ ਲੈ ਗਿਆ ਕਰੀ ਨਜ਼ਾਰੇ, ਸਮਝ ਲਓ ਵੀ ਤਿੰਨ ਚਾਰ ਹੀ ਬੰਨ ਲੀਆਂ ਇਕੱਠੀਆਂ ਹੀ।
ਬਸ ਬਸ ਬਸ,
ਹਾਂ, ਸੰਦੀਪ ਆ ਕਹਿ ਦਿੰਦੇ ਆ ਵੀਹ ਵੀਹ ਕਿਲੋ ਵਾਲੀਆਂ, ਇਹਨੂੰ ਪਤਾ ਲੱਗਦਾ ਵੀ ਦੇ ਦੂਗੀ ਤੀਹ ਕਿਲੋ ਹੀ।
ਹਾਂ, ਦੇ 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 ਦੇ, ਕੱਢ ਦੇਣਾ ਹਜੇ ਨਹੀਂ ਸੁਣਦੀ ਵੇੜ।
ਹਾਂਜੀ, ਤੂਫਾਨ ਹੀ ਵਲੇਟਿਆ ਮਨਾ ਨਾ।
ਹਾਂਜੀ, ਨਹੀਂ ਅਜੇ ਨਹੀਂ, ਅਜੇ ਨਹੀਂ।
ਹਾਂਜੀ,
ਸੰਦੀਪ ਆ, ਤੁਹਾਨੂੰ ਪਤਾ ਵਾ ਲੋਕੀ ਕਹਿ ਦਿੰਦੇ ਆ ਲੱਖ ਕਰ ਲਈਏ, ਇੱਕ ਵੀ ਕਰ ਲਈਏ, ਇੱਥੇ ਇਹ ਕੰਮ ਹੈ ਨਹੀਂ, ਇੱਥੇ ਕੰਮ ਜਾਇਜ਼ ਹੀ ਜਾਇਜ਼ ਹੀ ਹੋਣਾ।
ਹਾਂ, ਜੈ ਜੀ
ਸੱਤਰ ਦੀ ਸੰਦੀਪ ਜੀ ਦੇ ਦਿਆਂਗੇ।
ਠੀਕ ਹੈ ਜੀ। ਬਾਕੀ ਤੁਸੀਂ
ਵੇਖ ਲਓ।
ਨਹੀਂ
ਦੱਸ ਦਿਓ ਜੇ ਮਾਨ ਤਾਨ ਕੋਈ ਕਰਾਉਣਾ ਤੇ।
ਨਹੀਂ ਠੀਕ ਆ।
ਠੀਕ ਹੈ ਜੀ।
ਨਹੀਂ ਸੰਦੀਪ ਜੀ, ਠੀਕ ਨਹੀਂ ਅਜੇ,
ਅੱਛਾ,
ਅਜੇ ਗਲਤ ਆ, ਗਲਤ ਵਾ।
ਅਜੇ ਗਲਤ ਆ। ਤੁਹਾਨੂੰ ਪਤਾ ਇਹ ਦੁਕਾਨ ਤੇ ਕੰਮ ਗਲਤ ਹੁੰਦਾ ਆ।
ਛਿਆਹਠ ਛਿਆਹਠ ਹਜ਼ਾਰ ਦੀ ਸੰਦੀਪ ਦੀ ਦੇ ਦਿਆਂਗੇ।
ਨਹੀਂ ਨਹੀਂ, ਵਾਹ ਜੀ ਵਾਹ, ਬਹੁਤ ਸਮੂਹ ਇੱਕ ਦਿਖਾ ਲੈ ਲੇਵਾ
ਹੈਗੀ ਕੋਈ
ਸੰਦੀਪ ਜੀ
ਲੋਵਾ।
ਹੈਗੀ ਕੋਈ ਕਸਰ ਜੀ ਹੋਰ?
ਛਿਆਹਠ ਨਹੀਂ ਕੀ ਕਰ ਦੋ,
ਕੱਢਦੀ ਹੋਰ ਇੱਕ ਹਜ਼ਾਰ ਰੁਪਿਆ ਛੋੜ, ਪੈਂਹਠ ਹਜ਼ਾਰ
ਪੈਂਹਠ ਦੀ ਸੰਦੀਪ ਜੀ ਜਾਣ ਦੋ,
ਬਸ ਹਜ਼ਾਰ ਰੁਪਏ ਛੋੜ ਪੈਣ ਯਾਰ, ਛੋੜ ਹੀ
ਦੀ।
ਪੈਂਹਠ ਦੀ। ਹੁਣ ਹਾਂ ਹੁਣ ਹੁਣ ਨਾ ਵੀਰ ਕਵੇ ਕੋਈ ਜੇ ਤੂੰ ਬਣੇ ਬਾੜੀਆਂ ਰੱਬ ਦਾ ਨਾਂ ਹੀ ਆ।
ਕਰਨਗੇ ਉਹ, ਸੌ ਕਰ ਦੋ, ਦੋ ਸੌ ਕਰ ਦੋ। ਨਹੀਂ ਠੀਕ ਆ, ਓਕੇ ਆ। ਤੇ ਵਿੱਚ ਅੱਜ ਚੌਂਤੀ ਚੌਂਤੀ ਨੇ ਵੀ ਹੈਗੀ ਆ।
ਅੱਜ ਚੌਂਤੀ ਵਾਲਿਆਂ ਸੰਦੀਪ ਜੀ ਤੁਹਾਨੂੰ ਕਿਹਾ ਸੀ ਪਿਛਲੀ ਵਾਰ ਕਿ ਅਗਲੀ ਵਾਰੀ ਸ਼ਾਇਦ ਚੌਂਤੀ ਹੋ ਜੇ, ਐਰ ਕੀ ਪੰਜ ਚੌਂਤੀ ਚੌਂਤੀ ਵਾਲਾ ਕੰਮ ਹੋਣਾ ਜੇ।
ਹਾਂ, ਚੌਂਤੀ, ਇਹ ਚੌਂਤੀ ਚੌਂਤੀ ਵੇਖੀ ਚੱਲੋ ਹੁਣ ਬਣਦਾ ਕੀ ਆਂਦੇ। ਇਹ ਗੱਬਣਾ ਸੂਈ ਆ।
ਇਹ ਵੈੜ ਸੂਈ ਆ ਜੀ, ਸੂਈ। ਇਹਦੇ ਥੱਲੇ ਨੌ ਦਸ ਕਿਲੋ ਦੁੱਧ ਆ, ਖੁੱਲਾ ਡੁੱਲਾ ਤਿਆਰ, ਤੇ ਵੱਛੀ ਮਗਰ ਆ।
ਅੱਛਾ, ਲਓ ਜੀ, ਵੱਛੀ ਮਗਰਾ।
ਹਾਂਜੀ, ਤੇ ਪਹਿਲਾ ਸੂਆ ਵੱਛੀ ਆ ਤੇ ਜਰਸੀ ਬੂਥੀ ਲੱਗੀ ਆ, ਵੇਖ ਲਓ।
ਚਲੋ ਪਹਿਲਾ ਸੂਆ ਵੈੜ ਵੇਖੋ। ਹਾਂ, ਥਣ ਲਵੇ ਤਾਂ ਬੜਾ ਜਵਾਬ।
ਤੇ ਥਣ ਸੰਦੀਪ ਜੀ ਜਿੱਡਾ ਹੈਗਾ, ਇਹ ਪੂਰਾ ਨਿਕਲਦਾ ਜਦੋਂ ਪਸੰਦ ਪੈਂਦੀ।
ਆ ਜਾਓ ਜੀ, ਕਰਨ ਲਿਆਓ। ਵੱਡੀ ਵੈੜ ਨਾਲੇ ਪੂਰੀ ਪੂਰਾ ਕਰ ਦਾਂਗੇ।
ਕੱਦ ਫੋਲਿਆ ਸੰਦੀਪ ਭਾਜੀ।
ਆ ਜਾਓ, ਬਸ ਠੀਕ ਆ ਫਿਰ। ਹਾਂਜੀ, ਫਿਰ
ਸੰਦੀਪ ਜੀ ਤੁਹਾਨੂੰ ਦੱਸਿਆ ਵਾ ਚੌਂਤੀ ਹਜ਼ਾਰ ਦੀ।
ਚੌਂਤੀ ਦੀ,
ਹਾਂ ਨਾ
ਚੌਂਤੀ ਹਜ਼ਾਰ ਦੀ ਹਾਂ ਨਾ ਹੀ
ਚੌਂਤੀ ਦੀ, ਪੰਜ ਗਾਵਾਂ ਚੌਂਤੀ ਦੀਆਂ,
ਹਾਂ ਨਾ ਛੋਟ ਹੀ ਆ ਸੌ ਦੋ ਸੌ ਜਿਹੜੀ ਹੋਣੀ ਆ।
ਪੰਜ ਗਾਵਾਂ ਚੌਂਤੀ ਦੇ ਵਿੱਚ।
ਚੌਂਤੀ ਦੇ ਵਿੱਚ।
ਹਾਂ ਨਹੀਂ ਨਹੀਂ
ਇਹ ਵੀ ਚੌਂਤੀ ਦੀ।
ਨਹੀਂ ਨਹੀਂ ਜੀ,
ਸੰਦੀਪ ਜੀ, ਜਿਹੜੀ ਜਿਹੜੀ ਆ ਗਈ ਤੁਹਾਨੂੰ ਦੱਸਿਆ ਵੀ ਪੈ ਜਾਣਗੇ ਅੱਜ ਪੰਜ ਪੀਸ।
ਲਓ, ਇਹ ਵੀ ਵੇਖ ਲਓ, ਜਰਸੀ ਵਿੱਚ ਹੀ ਵੈੜ ਹੈ ਵੀ ਕ੍ਰੋਸ।
ਇਹਦਾ ਤਾਂ ਲੱਖ ਪਾਉਣਾ ਮੁੱਲ ਅੱਜ।
ਜਰਸੀ ਪਿਓਰ ਆ, ਵੇਖ ਲੋ ਡੱਬੇ ਰੰਗ ਰੰਗ ਡੱਬਾ, ਪਰ ਲੇਵਾ ਲੇਵਾ
ਹਾਂ, ਵੇਖੋ ਫਿਰ। ਪਰ ਗੱਬਣਾ ਗੱਬਣਾ,
ਗੱਬਣ ਗੱਬਣ ਜੀ।
ਗੱਬਣ ਅਜੇ, ਅਜੇ ਗੱਬਣ ਆ ਸੰਦੀਪ ਭਾਜੀ।
ਬੱਲੇ ਬੱਲੇ ਬੱਲੇ। ਕਾਲੂ, ਇਹ ਕਹਿ ਰਿਹਾ ਕਿੱਥੋਂ ਕੱਢ ਕੱਢ ਲੈ ਕੇ ਆਨੇ ਆ?
ਲੈ ਲਓ ਬਸ, ਤੁਹਾਡੇ ਵਰਗੇ ਵੀਰ ਭਰਾ ਜਿਹੜਾ ਦੇਈ ਜਾਂਦੇ ਜੀ।
ਮਾ ਵਾਜਾਂ ਮਾਰ ਮਾਰ ਦਿੰਦੇ ਸੰਦੀਪ ਭਾ ਲੋਕ।
ਵਾਹ ਜੀ ਵਾਹ, ਪਰ ਬੂਥੀ ਵੇਖ ਨਾ।
ਹਾਂ
ਬਸ ਠੀਕ ਹੈ।
ਵੇਖੋ ਬੂਥੀ ਵਿਖਾ ਸ਼ੰਭੂ ਵੀਰ ਜਰਾਗਾ।
ਠੰਡੀ ਬੜੀ ਹੈ।
ਹਾਂ, ਤਮੋ ਬੂਥੀ ਵਾਲੀ ਖਾ ਕਰਾਂ ਦੇ ਨਿੱਕੀ ਬੂਥੀ, ਚੱਲ ਹੋਰ ਕਰਾਂ ਦੇ।
ਬਾਕੀ ਵੇਲੋ ਪਾਵੇ ਲੱਗੇ ਆ।
ਹੂੰ, ਪਾ ਕੇ
ਥਣ ਵੇਖ ਲਓ ਤੁਸੀਂ, ਥਣ ਵਾਲੋ ਘਰ ਲੱਗਾ ਵੈਰ ਨੂੰ ਕਿ ਨਹੀਂ।
ਨਹੀਂ ਬਈ ਬਾਈ ਜ਼ਬਰਦਸਤ ਭਾਈ।
ਸੰਦੀਪ ਆ ਜੇ ਵੀ ਚਾਰ ਪੰਜ ਦਿਨ ਨਹੀਂ ਇਹਨੂੰ ਪਤਾ ਸੌਣ ਦਾ।
ਨਹੀਂ ਨਹੀਂ ਸੁਣਦਾ ਹੀ ਸੁਣਦੀ ਨਹੀਂ ਜੀ।
ਹਾਂ ਉੱਠਣਾ ਬਹਿਣਾ ਲੇਵਾ ਉਹ ਲੈ ਜੂਗੀ ਇਹ ਵੀ।
ਹਾਂਜੀ, ਉਹੀ ਲੈ ਕੇ ਜਾਣਾ।
ਹਾਂਜੀ ਹਾਂਜੀ। ਬਾਕੀ ਸੰਦੀਪ ਜੀ ਮੁੱਲ ਭਾਵੇਂ ਪਚਵੰਜਾ ਕਰਾ ਲਓ, ਭਾਵੇਂ ਅਠਵੰਜਾ ਕਰਾ ਲਓ, ਪੰਜਾਹ ਹਜ਼ਾਰ ਦੀ ਵਛੀ
ਪੰਜਾਹ ਹਜ਼ਾਰ ਸੰਦੀਪ ਜੀ ਦੇ ਦਿਆਂਗੇ।
ਪੰਜਾਹ ਹਜ਼ਾਰ ਦੀ,
ਦੇ ਦਿਆਂਗੇ,
ਹਾਂਜੀ,
ਚਲੋ
ਦੇ ਦਾਂਗੇ।
ਵੇਲੇ ਕੋਈ ਕਸਰ ਹੈਗੀ ਤੇ ਘਟਾ ਲਓ, ਦੋ ਛੱਡ ਦੇਣੇ ਜੀ।
ਜਾਣ ਦੋ, ਹਜ਼ਾਰ ਛੱਡ ਦੋ, ਅੜਤਾਲੀ ਹਜ਼ਾਰ ਦੀ
ਅੜਤਾਲੀ ਦੀ ਜਾਣ
ਅੜਤਾਲੀ ਹਜ਼ਾਰ ਦੀ।
ਚੱਲਣ ਦੀ।
ਦੋ।
ਇਹ
ਇਹ ਅਜੇ ਹੁਣੇ ਸੂਪੀ ਆ, ਸੂਈ ਆ ਨਹੀਂ ਵੱਛੀ, ਵੱਛੀ ਬੜੇ ਕਮਾਲ ਦੀ ਦਿੱਤੀ ਆ।
ਇਹ ਹੁਣੀ ਸੂਈ ਹੈ ਜੀ। ਬੱਚਾ
ਵੇਖੋ ਚੰਗੀ ਪਲੀ ਵੱਛੀ ਆ ਕਾਲੇ ਰੰਗ ਦੀ।
ਬਹੁਤ ਕਾਲੀ ਵੱਛੀ ਹੈ ਨਾ। ਲਓ ਜੀ, ਵੇਖੋ ਕਰਾਂ ਥਣ ਲੈ ਵੈਂਦਾ ਵੀ ਮਤਲਬ
ਅਜੇ ਜੇਰ ਜੂਰ ਪਾਉਣੀ ਆ।
ਬਈ ਘੱਟ ਇਹ ਵੀ ਨਹੀਂ ਕਿਸੇ ਤੋਂ।
ਨਾ ਨਾ ਜੀ ਨਾ,
ਹਾਂ, ਆ ਵੇ ਆਓ ਥਣ ਵੇਖ ਲੈ, ਬਹੁਤ ਜ਼ਬਰਦਸਤ ਲੱਗਾ ਥਣ ਹਨਾ।
ਥਣ ਵੇਖ ਲੋ ਲੱਗਾ। ਹਾਂਜੀ ਅਜੇ ਵੈੜ ਹੋਰ ਬਣੂਗੀ, ਜੇਰ ਸੁੱਟਦੀ ਸੁੱਟਦੀ ਵੈੜ ਟੱਪ ਲਾਊਗੀ ਅਜੇ।
ਬਣੂਗੀ ਬਣੂਗੀ, ਬਿਲਕੁਲ ਬਿਲਕੁਲ। ਲਿਆਓ ਬਈ ਕਰਾਂ ਦੇ। ਚਲੋ ਦਸ ਮਿੰਟ ਰੋਕ ਕੇ ਲਾ ਦਾਂਗੀ ਮੈਂ ਫੋਨ, ਵੀਡੀਓ ਬਣਾਈ।
ਇਹਦਾ ਕਿਲੋ ਟੁੱਕੀ
ਹਾਂ, ਉਹ ਬਿੱਲਾ ਜੈਸੇ ਠੋਕੀ।
ਹਾਂਜੀ,
ਕਿਹੜਾ
ਸੰਦੀਪ ਭਾਜੀ ਪੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ। ਹਾਂ ਨਾ ਹੀ ਛੋਟ ਹੀ ਹੋਣੀ ਜੇ, ਛੋਟ ਹੀ ਹੋਣੀ ਜੇ।
ਪੰਤਾਲੀ ਹਜ਼ਾਰ ਦੀ। ਹਾਂਜੀ, ਛੋੜ ਹੀ ਦੋ ਸੌ।
ਨਹੀਂ ਤਿੰਨ ਹਜ਼ਾਰ
ਨਹੀਂ,
ਅੱਛਾ, ਬਿਆਲੀ ਹਜ਼ਾਰ ਦੀ, ਬਿਆਲੀ ਹਜ਼ਾਰ ਦੀ।
ਬਤਾਲੀ ਹਜ਼ਾਰ ਦੀ ਹਾਂਜੀ।
ਤੇ ਹੁਣ ਹੋ ਗਈਆਂ ਕਾ ਚੌਂਤੀ ਚੌਂਤੀ ਦੀ ਸ਼ੁਰੂ ਆ।
ਹੁਣ ਸਤਾਹਠ ਚੌਂਤੀ ਚੌਂਤੀ ਵਾਲਾ ਭਾ।
ਇਹ ਗੱਬਣਾ।
ਨਹੀਂ, ਜਰਸੀ ਵਸ਼ੀ ਸੂਈ ਆ।
ਸੂਈ ਸੂਈ ਦਸ ਕਿਲੋ ਭਾਈ ਦੁੱਧ ਪੱਕਾ ਹੈ ਥੱਲੇ।
ਸੂਈ ਨੂੰ ਸੰਦੀਪ ਭਾਜੀ ਦਸ ਕਿਲੋ ਦੁੱਧ ਆ।
ਹਾਂ
ਤੇ ਜਿਹੜੀ ਗੱਲ ਪਹਿਲਾਂ ਕਰ ਲੈਣੀ ਆ, ਸੂਈ ਨੂੰ ਇਹਨੂੰ ਵੀਹ ਪੰਜੀ ਦਿਨ ਹੋ ਗਏ ਆ ਵੈੜ ਨੂੰ।
ਹਾਂ
ਮਗਰ ਵੱਛਾ ਭਾਈ ਇਹਦੇ।
ਤੇ ਦਸ ਦਿਨ ਇਹਨੂੰ ਖੁੱਲੇ ਆਪਣਾ ਦਸ ਕਿਲੋ ਦੁੱਧ ਖੁੱਲਾ ਡੁੱਲਾ ਜੇ ਥੱਲੇ।
ਹਾਂ,
ਤੇ ਠੰਡੀ ਸੀਰਾ ਚਵਾਲ ਉਹ ਕਾਰ। ਤੇ ਜਰਸੀ ਵੇਖ ਲਓ ਵੀ ਕਮਾਲ ਦੀ ਪਲੀ ਆ, ਕੱਦ ਫੁੱਲ, ਇਹ ਨਹੀਂ ਵੀ ਨਿੱਕੀ ਜੀ
ਠੀਕ ਹੈ। ਚੱਲ ਨਹੀਂ
ਬੁੱਥੀ ਵੇਖ ਲਓ ਜੀ
ਆ।
ਨਹੀਂ ਨਹੀਂ, ਬਹੁਤ ਨਸਲ ਬਹੁਤ ਆ।
ਹਾਂ,
ਇਹ ਚੌਂਤੀ ਹਜ਼ਾਰ ਦੀ
ਚੌਂਤੀ ਦੀ।
ਇਹ ਚੌਂਤੀ ਹਜ਼ਾਰ ਦੀ ਸੰਦੀਪ ਜੀ।
ਵੇਖ ਕਰ ਇਹ ਗਈਆਂ।
ਇਹ ਬਾਕੀ ਸਾਰਾ ਮਾਲ ਚੌਂਤੀ ਦਾ ਹੀ ਭਰੇ ਹੁੰਦੀ ਹੈ।
ਜਿੰਨਾ ਲਾ ਲੈਣਾ ਨਾ, ਬਾਕੀ ਚੌਂਤੀ ਚੌਂਤੀ ਵਾਲਾ ਹੀ ਆਉਣਾ ਸੰਦੀਪ ਭਾਈ।
ਬਾਕੀ ਸਾਰਾ ਗਾ ਕੇ ਵੇਖ ਬੈਣ ਬੂਥੀ ਬਾਦੀ ਬੈਣ ਵੇਖੋ ਕਰਾਂ ਦੀ
ਖਿਲਾਰੀ ਖਿਲਾਰੀ।
ਯਾਰ। ਬਸ ਠੀਕ ਹੈ, ਚੱਲਣ ਦੋ। ਆ ਜਾਓ ਕਰਾਂ ਦੇ। ਇਹ ਕਾਲੂ ਗੁਰਦਿਆਲ ਸਿੰਘ ਹੋਣੀ ਆ। ਆ ਜਾਓ। ਇਹ ਕੱਪੜਾ
ਨਹੀਂ, ਇਹ ਵੀ ਸੂਈ ਆ ਜੀ, ਵਸ਼ੀ ਮਗਰਿਆ ਦੇ ਵੀ।
ਇਹ ਵੀ। ਚਲੋ ਲਓ ਜੀ,
ਇਹਦੇ ਥੱਲੇ ਸੰਦੀਪ ਭਾਜੀ ਗਿਆਰਾਂ ਬਾਰਾਂ ਕਿਲੋ ਦੁੱਧ ਆ ਵੈੜ ਦੇ।
ਖੋਲ ਪਿੱਛੇ ਲੈ ਲਓ। ਬਸ ਠੀਕ ਹੈ।
ਉੱਤੇ ਕਰਦੇ ਬੱਚੇ
ਹੈਲੋ,
ਥੱਲੇ ਕੀਤੀ
ਸਤਿ ਸ਼੍ਰੀ ਅਕਾਲ ਜੀ। ਦਸ ਮਿੰਟ ਰੋਕ ਕੇ ਲਾਇਓ ਜੀ, ਮੈਂ ਵੀਡੀਓ ਬਣਾਈ ਜਾਣਾ। ਲਓ ਜੀ, ਲਓ ਲਓ ਜੀ। ਹਾਂ, ਸ਼ੰਭੂ ਕਰਾਂ ਮੂੰਹ ਮਾਰਦਾ ਬੱਚੇ ਆ, ਬੱਚੀ ਮਾਰ।
ਵੱਛੀ ਮਗਰੇ ਦੇ।
ਇਹ ਕਿੰਨਾ ਦੁੱਧ ਆ?
ਸੰਦੀਪ ਜੀ ਦੁੱਧ ਗਿਆਰਾਂ ਬਾਰਾਂ ਕਿਲੋ ਖੁੱਲਾ ਡੁੱਲਾ ਤਿਆਰ ਹੋਊਗਾ ਇਹਦੇ ਥੱਲੇ, ਤੇ ਚਵਾਲ ਉਹ ਕਾਰ ਹੋਊਗਾ।
ਗਿਆਰਾਂ ਬਾਰਾਂ ਕਿਲੋ ਖੁੱਲਾ ਡੁੱਲਾ। ਚੌਂਤੀ ਹਜ਼ਾਰ
ਇਹ ਵੀ ਚੌਂਤੀ ਦੀ
ਚੌਂਤੀ ਜੀ
ਛੋੜ ਹੀ ਹੋਣੀ ਸੌ ਸੌ ਦੋ ਦੋ ਸੌ
ਹਾਂ,
ਛੋਟ ਛੋਟ
ਰੁਪਈਆ।
ਛੋਟੀ ਛੋਟੀ। ਇਹ ਪਿਛਲੀ ਵਾਰੀ ਵਾਅਦਾ ਹੋਇਆ ਸੀ ਤੁਹਾਡੇ ਨਾਲ ਵੀ ਚੌਂਤੀ ਚੌਂਤੀ ਵਾਲੀਆਂ ਪੈਣੀਆਂ, ਤੇ ਬਾਬਾ ਕਿਰਪਾ ਕਰੇ ਅਗਲੀ ਵਾਰੀ ਬੱਤੀ ਬੱਤੀ ਵਾਲੀਆਂ ਪਾ ਦਾਂਗੇ।
ਹਾਂ, ਵਾਕਈ ਗੱਲ ਸਹੀ। ਥੱਲੇ ਨਾ ਇਹਦੇ ਕਿਤੇ ਬਾਹਰ ਫਰੀ ਦੇਣੀ ਪੈਣਾ ਹੈ।
ਨਹੀਂ ਫਰੀ ਚਲੋ ਨਹੀਂ ਦਿੰਦੇ, ਬਾਕੀ ਪੰਜੀ ਤੱਕ ਲਿਆਵਾਂਗੇ ਕੰਮ, ਪੰਜੀ ਤੱਕ ਲਿਆਵਾਂਗੇ ਕਿਸੇ ਦਿਨ ਨੂੰ।
ਅੱਛਾ ਲਓ ਜੀ, ਇਹ ਵੀ ਕੱਪੜਾ,
ਨਹੀਂ, ਇਹ ਵੀ ਸੂਈ ਆ, ਜੇਰ ਇਹਦੀ ਪੈਣ ਵਾਲੀ ਜੇ।
ਇਹ ਵੀ ਹੁਣੀ ਸੂਈ ਹੈ ਨਾ, ਹੁਣੀ ਸੂਈ ਆ।
ਹਾਂਜੀ, ਜੇਰ ਪੈਣ ਵਾਲੀ। ਹਾਂ,
ਹਾਂ ਇਹ ਵੀ ਹੁਣੇ ਸਹੀ ਭਾਈ।
ਲਓ, ਪਹਿਲਾ ਸੂਆ,
ਨਹੀਂ ਸੂਆ ਦੂਜਾ ਨਹੀਂ, ਤੀਜਾ ਹੋਊਗਾ ਸੰਦੀਪ ਜੀ।
ਨਹੀਂ ਇਹ ਇਹ ਤੀਜੇ ਤੀਜੇ ਕੋਈ ਸੁਣੀ ਆ।
ਤੀਜਾ ਸੂਆ,
ਹਾਂਜੀ, ਵਾਹ,
ਚੌਂਤੀ ਹਜ਼ਾਰ ਹੀ।
ਇਹ ਵੀ ਚੌਂਤੀ ਹਜ਼ਾਰ ਇਸ ਲਈ ਭਾਈ।
ਚੌਂਤੀ ਹਜ਼ਾਰ ਹੀ।
ਗੱਡੀ ਭਰ ਕੇ ਲੈ ਕੇ ਜਾਓ ਕੋਈ
ਵੇਖ ਲਓ ਜਿਹੜੇ ਕਰਮਾਂ ਵਾਲੀ ਹੋਈ ਆ, ਜਿਹੜੇ ਜਿਹੜੇ ਕਰਮ।
ਹੈ ਵੀ ਚਲੋ, ਜਿਹੜੇ ਗੱਡੀ ਭਰ ਕੇ ਲੈ ਕੇ ਜਾਓ ਹੈ।
ਵੇਖੋ ਹੁਣ ਕੋਈ ਇੱਕ ਹੀ ਲੈ ਜੇ ਭਰਾਵਾ, ਬਸ ਇੰਨਾ ਬੜਾ ਹੈ।
ਚੱਲ ਪੁੱਤ ਚੱਲ ਚੱਲ। ਬਾਕੀ ਜੇਰ ਸੰਦੀਪ ਜੀ ਘੰਟੇ ਨੂੰ ਸੁੱਟਦੇ, ਡੇਢ ਨੂੰ ਸੁੱਟਦੇ, ਸੁੱਟ ਦੂਗੀ ਬਸ।
ਨਾ ਠੀਕ ਹੈ, ਚਲੋ ਚੌਂਤੀ ਹਜ਼ਾਰ ਹੀ।
ਇਹ ਵੀ ਚੌਂਤੀ ਹਜ਼ਾਰ, ਸੌ ਸੌ ਦੋ ਸੌ ਬਸ।
ਛੋੜ ਸਿਰਫ ਸੌ ਜਾਂ ਦੋ ਸੌ, ਸੌ ਦੋ ਸੌ ਉਹ ਵੀ ਕੱਢ ਲਓ ਬਾਹਰ ਜੀ।
ਹਾਂਜੀ, ਲੈ ਆ ਵੀ ਹਵੀ।
ਉਹ ਗੱਭਣ ਸੂਈ ਆ।
ਨਹੀਂ, ਉਹ ਵੀ ਸੂਈ, ਉਹਦੇ ਮਗਰੀ ਵਛੀ ਆ। ਹਾਂ, ਵਛੀ ਉਹਦੇ ਮਗਰੀ।
ਅੱਛਾ, ਵਛੀ ਆ। ਦੁੱਧ ਕਿੰਨਾ?
ਉਧਰ ਭਾਈ ਨੌ ਕਿਲੋ ਥੱਲੇ
ਨੌ ਕਿਲੋ ਦੁੱਧ ਲਿਆਓ। ਲਓ ਜੀ, ਨੌ ਕਿਲੋ ਦੁੱਧ ਆ।
ਉਹ ਅੰਦਰ ਨਾ।
ਤੇ ਇਹ ਵੀ ਦੇਖੋ, ਵਾਹ, ਬਸ ਠੀਕ ਆ, ਆ ਜਾਓ ਜੀ, ਲਿਆਓ ਕਰਾਂ।
ਵਿਖਾਵਾ ਥੋੜਾ ਸੰਦੀਪ ਜੀ ਦਾ ਘੱਟ ਆ, ਬਾਕੀ ਦੁੱਧ ਜਿਹੜਾ ਨੌ ਲੀਟਰ ਖੁੱਲਾ ਡੁੱਲਾ।
ਹਾਂ ਠੀਕ
ਹਾਂ
ਆ, ਵੇਖ ਲਓ ਜੀ ਕਰਾਂ। ਚਲੋ ਭਾਈ, ਲਾਸਟ ਪੀਸ ਆ ਵੀ ਚੌਂਤੀ ਹਜ਼ਾਰ ਏ।
ਚੌਂਤੀ ਹਜ਼ਾਰ ਹੀ ਵੀ ਸੰਦੀਪ ਜੀ, ਚੌਂਤੀ ਹਜ਼ਾਰ ਹੀ।
ਠੀਕ ਹੈ ਜੀ, ਤੇ ਰੇਟ ਵੇਖ ਲਓ ਹੁਣ। ਮੈਂ ਨਾ ਮੇਰਾ ਵੀਰ ਬਸ ਐਂਡ ਆ ਜੀ ਹੁਣ, ਉੱਪਰ ਰੱਬ ਦਾ ਨਾਂ ਹੀ ਆ, ਗਾਵਾਂ ਵੀ ਤੇ ਰੇਟ ਵੀ ਹਨਾ ਬਾਈ।
ਰੱਬ ਦਾ ਨਾਮ।
ਬਾਕੀ ਇੱਥੇ ਆ ਕੇ ਯਾਰ ਚੈੱਕ ਕਰਕੇ, ਚੁਆਈ ਕਰਕੇ।
ਹਾਂਜੀ ਹਾਂਜੀ, ਹਾਂ, ਚੈੱਕ ਕਰਕੇ ਤਸੱਲੀ ਕਰਕੇ।
ਠੀਕ ਹੈ ਕਿ ਗੱਲ?
ਹਾਂਜੀ,
ਹਾਂਜੀ ਹਾਂਜੀ ਭਾਜੀ।
ਬਾਕੀ ਹੋਰ ਬਾਕੀ ਵੇਖ ਲਓ, ਕੋਈ ਕਸਰਤ ਨਹੀਂ ਹੈਗੀ।
ਹੋਰ ਨਹੀਂ ਹੋਣਾ ਕਿਸ ਤਰ੍ਹਾਂ ਹੈ ਨਾ,
ਹਾਂਜੀ ਹਾਂਜੀ ਹਾਂਜੀ,
ਬਾਕੀ ਬਾਈ ਕਮਾਈ ਤਾਂ ਹੁਣ ਕਰਨੀ ਹੈ ਕਿ ਨਹੀਂ,
ਨਹੀਂ
ਨਹੀਂ ਉਹ ਭਾਈ ਹੈ।
ਉਹਦਾ ਕੋਈ ਫਾਇਦਾ ਕੀ?
ਕਮਾਈ ਕਰਨੀ ਸੰਦੀਪ ਭਾਜੀ, ਇਹਨਾਂ ਸਾਡਾ ਦੋ ਦੋ ਹਜ਼ਾਰ ਪੰਜੀ
ਬਾਕੀ ਭਾਈ ਦੋ ਦੋ ਹਜ਼ਾਰ ਹੀ ਕਰੀ ਜੇ ਕਮਾਈ ਬਹੁਤ ਜ਼ਿਆਦਾ।
ਬਸ ਬਿਲਕੁਲ ਬਿਲਕੁਲ ਬਿਲਕੁਲ, ਉਹ ਕਮਾਈ ਕਮਾਈ ਤੇ ਕਰਨੀ ਹੈ ਬਿਲਕੁਲ।
ਸੌ ਕਿਸੇ ਚ ਤਿੰਨ ਹਜ਼ਾਰ ਹੈਗਾ ਜੀ ਖੁੱਲਾ ਡੁੱਲਾ, ਇਹ ਚ ਕੋਈ ਗੱਲ ਨਹੀਂ ਆ, ਦੱਸ ਕੇ ਡੇ ਆ ਕਹਿਣੇ ਚ ਕੋਈ ਨਹੀਂ ਆ।
ਚਲੋ ਬੋਲੋ ਨੰਬਰ।
ਹਾਂਜੀ,
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਬਟਾਲਾ ਨੂੰ ਹੈਗਾ ਵੀਹ ਕਿਲੋਮੀਟਰ ਤੇ ਫਤਿਹਗੜ੍ਹ ਚੂੜੀਆਂ ਦਸ ਕਿਲੋਮੀਟਰ ਪੈ ਜਾਂਦਾ।
ਸਤਿ ਸ਼੍ਰੀ ਅਕਾਲ।
ਸਤਿ ਸਤਿ।